ਜਿੱਥੇ ਅੱਜ 76ਵਾਂ ਗਣਤੰਤਰ ਦਿਵਸ, ਜੋ ਕਿ ਪੂਰੇ ਦੇਸ਼ ਭਰ ਵਿੱਚ ਬਹੁਤ ਹੀ ਖੁਸ਼ੀ ਉਲਾਸ ਦੇ ਨਾਲ ਮਨਾਇਆ ਜਾ ਰਿਹਾ ਹੈ, ਜਗ੍ਹਾ ਜਗ੍ਹਾ ਝੰਡੇ ਲਹਿਰਾਏ ਜਾ ਰਹੇ ਹੈ, ਉੱਥੇ ਹੀ ਅੱਜ ਅਸੀਂ ਬਟਾਲਾ ਦੇ ਇੰਪਰੂਵਮੈਂਟ ਟਰਸਟ ਵਿੱਚ ਪਹੁੰਚੇ ਹਾਂ, ਜਿੱਥੇ ਅੱਜ ਇੱਥੋਂ ਦੇ ਚੇਅਰਮੈਨ ਨਰੇਸ਼ ਗੋਇਲ ਜੀ ਨੇ ਝੰਡੇ ਦੀ ਰਸਮ ਅਦਾ ਕਰਕੇ ਅੱਜ ਦੇਸ਼ ਵਾਸੀਆਂ ਨੂੰ ਇਹ ਪੈਗਾਮ ਦਿੱਤਾ ਹੈ ਕਿ ਅਸੀਂ ਹਰ ਸਾਲ ਇਸੇ ਤਰ੍ਹਾਂ ਹੀ ਆਪਣਾ ਗਣਤੰਤਰ ਦਿਵਸ ਮਨਾਉਂਦੇ ਰਹਾਂਗੇ। ਇਸੇ ਮੌਕੇ ਤੇ ਹੀ ਅੱਜ ਡਾਕਟਰ ਭਾਗੋਵਾਲੀਆ ਵੀ ਇਸ ਮੌਕੇ ਤੇ ਅੱਜ ਝੰਡਾ ਲਹਿਰਾਉਣ ਦੀ ਰਸਮ ਵਿੱਚ ਪਹੁੰਚੇ ਹਨ। ਉਹਨਾਂ ਵੀ ਆਪਣੇ ਪੂਰੇ ਦੇਸ਼ ਵਾਸੀਆਂ ਨੂੰ ਵਧਾਈ ਦਿੱਤੀ ਹੈ। ਨਾਲ ਹੀ ਨਰੇਸ਼ ਗੋਇਲ ਜੀ ਨੇ ਬਟਾਲਾ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਅਤੇ ਵਿਦੇਸ਼ ਵਿੱਚ ਵਸਦੇ ਭਾਰਤੀਆਂ ਨੂੰ ਬਹੁਤ ਬਹੁਤ ਗਣਤੰਤਰ ਦਿਵਸ ਦੀਆਂ ਮੁਬਾਰਕਾਂ ਦਿੱਤੀਆਂ ਹਨ। ਆਓ ਤੁਹਾਨੂੰ ਕੁਝ ਲਾਈਵ ਤਸਵੀਰਾਂ ਦਿਖਾਉਣ ਜਾ ਰਹੇ ਹਾਂ, ਦੇਖਦੇ ਰਹੋ ਚੈਨਲ The RN News।
ਮੈਂ ਇੰਪਰੂਵਮੈਂਟ ਟਰਸਟ ਚੇਅਰਮੈਨ ਨਰੇਸ਼ ਗੋਇਲ ਅੱਜ ਬਟਾਲਾ ਵਿੱਚ 76ਵੇਂ ਗਣਤੰਤਰ ਦਿਵਸ ਤੇ ਅੱਜ ਝੰਡਾ ਚੜਾਇਆ ਆਪਣੇ ਟਰਸਟ ਦਫ਼ਤਰ। ਇਹ ਜਨਮ ਦਿਨ ਹੀ ਸਾਡਾ ਵੀ ਹਿਸਾਬ ਨਾਲ, ਕਿਉਂਕਿ ਆਜ਼ਾਦੀ ਦੀ ਸ਼ੁਰੂਆਤ ਜਿਹੜੀ ਆ ਉਹ 15 ਅਗਸਤ 1947 ਨੂੰ ਹੋਈ ਔਰ ਝੰਡੇ ਨੂੰ ਜਿਹੜੀ ਮਾਨਤਾ ਮਿਲੀ ਉਹ ਨਵੰਬਰ 1947 ਚ ਮਿਲ ਗਈ ਸੀ। ਉਸ ਤੋਂ ਬਾਅਦ ਜਿਹੜਾ ਗਣਤੰਤਰ ਜਿਹੜਾ ਸੰਵਿਧਾਨ ਜਿਹੜਾ ਲਾਗੂ ਕੀਤਾ ਗਿਆ ਸਾਡਾ, ਗਣਤੰਤਰ ਹੋਣ ਤੋਂ ਬਾਅਦ ਸੰਵਿਧਾਨ ਲਾਗੂ ਕੀਤਾ ਗਿਆ, ਉਹ 1949 ਦੇ ਵਿੱਚ 26 ਜਨਵਰੀ ਨੂੰ ਲਾਗੂ ਕੀਤਾ ਟਰਾਇਲ ਬੇਸ 'ਤੇ, ਔਰ ਉਹਨੂੰ ਮਾਨਤਾ ਜਿਹੜੀ ਮਿਲੀ ਆ ਉਹ 26 ਜਨਵਰੀ 1950 'ਚ ਮਿਲੀ ਹੈ। ਸੋ ਅੱਜ ਮੈਂ 76ਵੇਂ ਗਣਤੰਤਰ ਦਿਵਸ 'ਤੇ ਦੇਸ਼ ਵਾਸੀਆਂ ਨੂੰ ਜਿਹੜੀ ਆਜ਼ਾਦੀ ਅਸੀਂ ਪ੍ਰਾਪਤ ਕੀਤੀ ਆ, ਔਰ ਬਹੁਤ ਇਹਦੇ ਪਿੱਛੇ ਇਤਿਹਾਸ ਹੈ, ਬੜੀਆਂ ਲੜਾਈਆਂ ਲੜੀਆਂ ਗਈਆਂ, ਬੜੀਆਂ ਕੁਰਬਾਨੀਆਂ ਦਿੱਤੀਆਂ ਗਈਆਂ। ਮੈਂ ਪੰਜਾਬ ਵਾਸੀਆਂ ਨੂੰ, ਜਿਨ੍ਹਾਂ ਨੇ ਕਿ ਇਸ ਗਣਤੰਤਰ ਦਿਵਸ ਮਨਾਉਣ ਦੇ ਵਿੱਚ, ਆਜ਼ਾਦੀ ਲੈਣ ਦੇ ਵਿੱਚ ਬਹੁਤ ਯੋਗਦਾਨ ਪਾਇਆ, ਬਟਾਲਾ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਔਰ ਵੱਖ-ਵੱਖ ਦੇਸ਼ਾਂ ਦੇ ਵਿੱਚ ਰਹਿੰਦੇ ਭਾਰਤ ਵਾਸੀਆਂ ਨੂੰ ਅੱਜ ਦੇ ਦਿਨ ਦੀ ਬਹੁਤ ਮੁਬਾਰਕਬਾਦ ਦਿੰਦਾ ਔਰ ਉਮੀਦ ਕਰਨਾ ਕਿ ਅਸੀਂ ਹਰ ਸਾਲ ਇਹ ਤਰੀਕੇ ਨਾਲ ਮਨਾਉਂਦੇ ਰਹਾਂਗੇ ਔਰ ਇਸੇ ਤਰ੍ਹਾਂ ਹੀ ਝੰਡਾ ਚੜ੍ਹਾਉਂਦੇ ਰਹਾਂਗੇ ਔਰ ਆਪਣੇ ਝੰਡੇ ਦੀ ਸ਼ਾਨ ਵਧਾਉਂਦੇ ਰਹਾਂਗੇ, ਦੇਸ਼ ਦੀ ਸ਼ਾਨ ਵਧਾਉਂਦੇ ਰਹਾਂਗੇ। ਧੰਨਵਾਦ। ਜੈ ਹਿੰਦ, ਜੈ ਭਾਰਤ।
ਜਗਜੀਤ ਸਿੰਘ ਭਾਗੋਵਾਲੀਆ, IMA president ਤੇ ਪ੍ਰਧਾਨ ਵਾਇਸ ਆਫ ਬਟਾਲਾ, ਆਕਾਸ਼ ਹਸਪਤਾਲ ਬਟਾਲਾ ਤੋਂ ਅੱਜ ਸਮੁੱਚੇ ਦੇਸ਼ ਵਾਸੀਆਂ ਅਤੇ ਬਾਹਰ ਵਸੇ ਭਾਰਤ ਵਾਸੀਆਂ ਨੂੰ ਅੱਜ ਗਣਤੰਤਰ ਦਿਵਸ ਦੇ 73ਵੇਂ ਦਿਨ ਤੇ ਵਧਾਈ ਦਿੰਦਾ ਹਾਂ ਅਤੇ ਆਸ ਕਰਦਾ ਹਾਂ ਕਿ ਉਹ ਅਗਲੇ ਜਿਹੜੇ ਆਉਣ ਵਾਲੇ ਸਾਡੇ ਗਣਤੰਤਰ ਦਿਵਸ ਹੈ, ਜਿਸ ਦਿਨ ਸੰਵਿਧਾਨ ਰਚਿਆ ਗਿਆ ਸੀ ਭਾਰਤ ਦਾ, ਉਹ ਖੁਸ਼ੀਆਂ ਭਰੇ ਤੇ ਖੇੜਿਆਂ ਭਰੇ ਉਹਨਾਂ ਲਈ ਹੋਣਗੇ। ਤੋ ਇਸੇ ਤਰ੍ਹਾਂ ਵੱਧ ਚੜ੍ਹ ਕੇ ਖੁਸ਼ੀ ਦਾ ਦਿਨ ਇਹ ਮਨਾਉਂਦੇ ਰਹਿਣਗੇ ਤੇ ਝੰਡਾ ਲਹਿਰਾਉਂਦੇ ਰਹਿਣਗੇ। ਮੈਂ ਤਹਿ ਦਿਲੋਂ ਗੋਇਲ ਸਾਹਿਬ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਅੱਜ ਇੱਥੇ ਆਉਣ ਦਾ ਮੌਕਾ ਬਖਸ਼ਿਆ ਔਰ ਇਹ ਝੰਡਾ ਲਹਿਰਾਉਣ ਦੀ ਰਸਮ ਦੇ ਵਿੱਚ ਹਿੱਸਾ ਲੈਣ ਦਾ ਮੌਕਾ ਦਿੱਤਾ। Thank.